ਕਹਿਣ ਵੀ ਹੋਰ ਖੜਾਈ ਜਾਓ, ਹੋਰ ਖੜਾਈ ਜਾਓ। ਮੈਂ ਟਾਈਮ ਨੂੰ ਧਿਆਨ ਦੇ ਵਿੱਚ ਰੱਖਿਓ। ਲੋ ਇਧਰਲੇ ਪਾਸੇ ਸ਼ੇਰਿਆ ਲੱਗ ਗਿਆ ਜੱਫਾ ਤੇ ਕਰਦੇ ਸਿਫਤ।
ਆਓ ਲੱਗ ਗਿਆ ਜੱਫਾ, ਗੱਭਰੂ ਨੌਜਵਾਨ ਨੇ ਫੜ ਲਿਆ ਗੁੱਟ ਤੇ।
Punjab ਵਿੱਚ ਵੱਧ ਰਹੇ ਨਸ਼ੇ ਨੂੰ, ਦਲਦਲ ਨੂੰ ਦੂਰ ਕਰਨ ਵਾਸਤੇ ਜਿੱਥੇ ਹਰ ਇੱਕ ਸਭਾ ਸੁਸਾਇਟੀਆਂ ਆਪਣਾ ਜ਼ੋਰ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉੱਥੇ ਹੀ ਕਈ ਇਸ ਤਰ੍ਹਾਂ ਦੇ ਵੀ ਪਿੰਡ ਨੇ ਜਿਨ੍ਹਾਂ ਵੱਲੋਂ ਖੁਦ ਕਬੱਡੀ ਟੂਰਨਾਮੈਂਟ ਕਰਵਾਏ ਜਾ ਰਹੇ ਨੇ ਤਾਂ ਜੋ ਕਿ ਨੌਜਵਾਨ ਜਿਹੜੇ ਨੇ ਉਹ ਨਸ਼ੇ ਤੋਂ ਦੂਰ ਹੋ ਸਕਣ। ਅਸੀਂ ਬਾਲਚੰਦਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਪਿੰਡ ਖੁਦ ਹੀ ਇੱਕ ਐਗਜ਼ਾਮਪਲ ਦੇ ਤੌਰ ਤੇ ਹੈ ਔਰ ਲਗਾਤਾਰ ਇਸ ਪਿੰਡ ਦੇ ਵਿੱਚ ਨੌਜਵਾਨ ਜੋ ਨੇ ਉਹ ਵੱਧ ਚੜ੍ਹ ਕੇ ਖੁਦ ਹਿੱਸਾ ਲੈਂਦੇ ਨੇ ਤੇ ਇਸ ਪਿੰਡ ਨੂੰ ਅ, ਇੱਕ ਨੰਬਰ ਤੇ ਬਣਾਉਣ ਵਾਸਤੇ ਉਹਨਾਂ ਨੂੰ ਜਿਹੜਾ ਸੀ ਅਵਾਰਡ ਜਿਹੜਾ ਸੀ ਉਹ ਵੀ ਮਿਲਿਆ ਸੀ। ਇਸ ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਲਗਾਤਾਰ ਹੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਸੀ ਉਹ ਪੰਜ- ਨਸ਼ੇ ਨੂੰ ਲੈ ਕੇ ਹੋਣ ਚਾਹੇ ਦੂਸਰੇ ਨੂੰ ਲੈ ਕੇ ਹੋਣ, ਕਿਤੇ ਨਾ ਕਿਤੇ ਜ਼ਰੂਰ ਚਿੰਤਾ ਨਜ਼ਰ ਆਉਂਦੀ ਹੈ। ਬ- ਅ, ਅ, ਯੁਵਰਾਜ ਵੀਰ ਜੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ, ਅ, ਜਿਸ ਤਰ੍ਹਾਂ ਪੰਜਾਬ ਹੈ ਨਸ਼ੇ ਦੇ ਵਿੱਚ ਦਲਦਲ 'ਚ ਸੀ, ਤੁਸੀਂ ਇੱਕ ਵਿਲੱਖਣ ਉਪਰਾਲਾ ਕਰਦੇ ਹੋ, ਹਰ ਸਾਲ ਦੋ ਦੋ ਟੂਰਨਾਮੈਂਟ ਇੱਥੇ ਕਰਾਉਂਦੇ ਹੋ, ਤਿੰਨ ਤਿੰਨ ਟੂਰਨਾਮੈਂਟ ਵੀ ਕਿਸੇ ਟਾਈਮ ਹੋ ਜਾਂਦੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅ, ਪਹਿਲਾਂ ਤੇ ਮੇਰੇ ਵੱਲੋਂ ਸਾਰੇ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੇਖੋ ਜੀ, ਜਿਹੜਾ ਕਬੱਡੀ ਦਾ ਟੂਰਨਾਮੈਂਟ ਹੈ, ਕੋਈ ਵੀ ਮੰਨ ਲਓ ਕਿ ਆਪਾਂ ਪਿੰਡ ਦੇ ਵਿੱਚ ਇੱਕ ਮੈਸੇਜ ਵੀ ਦੇਣਾ ਹੁੰਦਾ ਨਵੀਂ ਅ, ਜਿਹੜੀ ਪੀੜ੍ਹੀ ਆ ਕਿ ਜੇ ਤੁਸੀਂ ਨਸ਼ਿਆਂ ਦੇ ਵਿ- ਅ, ਵੱਲ ਵਧੋਗੇ ਤੇ ਤੁਹਾਡੀ ਕੋਈ ਨਹੀਂ ਸੁਣਵਾਈ ਹੋਊਗੀ, ਨਾ ਕੋਈ ਤੁਹਾਨੂੰ ਮੂੰਹ ਲਾਊਗਾ।
ਹੂੰ ਹੂੰ
ਜੇ ਤੁਸੀਂ ਅ, ਖੇਡਾਂ ਵੱਲ ਉਤਸ਼ਾਹਿਤ ਹੁੰਦੇ ਜੇ ਤੇ ਹਰ ਇੱਕ ਬੰਦਾ ਤੁਹਾਡੀ ਮਦਦ ਕਰੂਗਾ, ਤੁਹਾਡਾ ਨਾਮ ਬਣੂਗਾ, ਲਾਗੇ ਲਾਗੇ ਪਿੰਡਾਂ ਦੇ ਵਿੱਚ ਤੁਹਾਡਾ ਇੱਕ ਵੱਖਰਾ ਨਾਮ ਹੋਊਗਾ।
ਹੂੰ
ਸੋ ਇਸ ਕਰਕੇ ਖੇਡਾਂ ਨੂੰ ਉਤਸ਼ਾਹਿਤ ਕਰਨ ਦਾ ਆਪਣਾ ਤੇ ਇੱਕ ਯੋਗਦਾਨ ਹੁੰਦਾ ਵਾ ਕਿ ਆਪਾਂ ਵੱਧ ਤੋਂ ਵੱਧ ਪਿੰਡ ਦੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਮੈਸੇਜ ਦੇ ਸਕੀਏ ਕਿ ਖੇਡਾਂ ਵੱਲ ਜੇ ਆਪਾਂ ਵਧਾਂਗੇ ਤਾਂ ਅਸੀਂ ਕਿਹੜੇ ਲੈਵਲ ਤੱਕ ਜਾ ਸਕਦੇ ਹਾਂ।
ਅਕਸਰ ਹੀ ਅ, ਜੇਕਰ ਕਬੱਡੀ ਦੀ ਗੱਲ ਕੀਤੀ ਜਾਵੇ ਤਾਂ ਜਿੰਨੇ ਚਿਰ ਐਨ ਆਰ ਆਈ ਵੀਰ ਸਾਡਾ ਸਾਥ ਨਾ ਦੇਣ, ਉਹਨਾਂ ਚਿਰ ਕਹਿੰਦੇ ਕਬੱਡੀ ਕਲ- ਅ, ਨਹੀਂ ਕੰਪਲੀਟ ਹੁੰਦੀ। ਕਿੰਨੇ ਕੁ ਐਨ ਆਰ ਆਈ ਵੀਰ ਜੁੜੇ ਨੇ ਤੁਹਾਡੇ ਨਾਲ ਔਰ ਕੀ ਕਹਿਣਾ ਚਾਹੋਗੇ ਉਹਨਾਂ ਬਾਬਤ ਜੀ?
ਐਨ ਆਰ ਆਈ ਵੀਰ ਇੱਕ ਆਪਣੇ ਅ, ਇੱਕ ਤੇ ਸਾਬਕਾ ਸਰਪੰਚ ਆਪਣੇ ਸਰਦਾਰ ਕਾਰਜ ਸਿੰਘ ਜੀ, ਮੇਰੇ ਬ੍ਰਦਰ ਹੀ ਨੇ, ਅਤੇ ਇੱਕ ਤਜਿੰਦਰ ਭਾਜੀ ਕਿ ਗੁਰੂ ਵੀਰ ਉਹਨਾਂ ਆਸਟ੍ਰੇਲੀਆ ਤੋਂ, ਅਤੇ ਇੱਦਾਂ ਸਾਰੇ ਭੈਣ ਭਰਾਵਾਂ ਨੇ ਸਹਿਯੋਗ ਦੇ ਨਾਲ ਹੀ ਟੂਰਨਾਮੈਂਟ ਕਰਾਏ ਜਾਂਦੇ ਆ, ਕਿਉਂਕਿ ਹੁਣ ਤਿੰਨ ਚਾਰ ਲੱਖ ਰੁਪਈਆ ਤੇ ਮਾਮੂਲੀ ਗੱਲ ਹੈਗੀ ਇੱਕ ਟੂਰਨਾਮੈਂਟ ਨੂੰ ਔਰਗਨਾਈਜ਼ ਕਰਨ 'ਤੇ ਆ ਜਾਂਦਾ ਵਾ।
ਜੀ ਹੂੰ ਹੂੰ
ਸੋ ਇਹ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਇਹਦੇ ਵਿੱਚ ਕਿ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ। ਅਤੇ
ਅ, ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਸੀ ਫਲੱਡ ਆਇਆ ਸੀਗਾ ਅਜਨਾਲੇ ਦੇ ਵਿੱਚ, ਬਹੁਤ ਬੁਰੇ ਹਾਲਾਤ ਸੀਗੇ, ਕਿਹਾ ਜਾ ਰਿਹਾ ਕਬੱਡੀਆਂ ਨੂੰ ਐਤਕੀ ਛੱਡਿਆ ਜਾਵੇ, ਇਹਨਾਂ ਲੋਕਾਂ ਨੂੰ ਸੁਰਜੀਤ ਕੀਤਾ ਜਾਵੇ, ਲੇਕਿਨ ਤੁਸੀਂ ਕਿਹਾ ਕਿ ਨਹੀਂ, ਅਸੀਂ ਨਸ਼ੇ ਨੂੰ ਵੀ ਦੂਰ ਕਰਨਾ ਹੈ ਤਾਂ ਜੋ ਤਾਂ ਜੋ ਕਿ ਇਹ ਜਿਹੜੇ ਕਬੱਡੀ ਟੂਰਨਾਮੈਂਟ ਕਰਵਾਏ ਜਾ ਸਕਣ। ਕੀ ਲੱਗਦਾ ਕਿ ਇਹ ਜ਼ਰੂਰੀ ਹਨ ਪੰਜਾਬ ਵਾਸਤੇ ਜਾਂ ਲੱਗਦਾ ਕਿ ਰਾਹਤ ਸਮੱਗਰੀ ਦਾ ਸਮਾਨ ਪਹੁੰਚਣਾ ਵੀ ਜ਼ਰੂਰੀ ਹੈ ਜੀ?
ਵੇਖੋ, ਹੁਣ ਜਿਨ੍ਹਾਂ ਨੇ ਸੇਵਾ ਕਰਨੀ ਆ ਨਾ, ਉਹਨਾਂ ਨੇ ਕਰ ਹੀ ਲੈਣੀ ਆ। ਹੁਣ ਮੈਂ ਦੋ ਵਾਰੀ ਉੱਥੋਂ ਹੋ ਕੇ ਆ ਚੁੱਕਾ ਹੜ੍ਹ ਪ੍ਰਭਾਵਿਤ ਏਰੀਆ 'ਚ। ਉੱਥੇ ਆਪਾਂ ਚੋਖਰ ਦੇ ਕੇ ਆਏ ਹਾਂ, ਖਾਣ ਪੀਣ ਵਾਲਾ ਸਮਾਨ ਦੇ ਕੇ ਆਏ ਹਾਂ, ਆਪਣਾ ਡੰਗਰਾਂ ਦਾ ਅਚਾਰ ਦੇ ਕੇ ਆਏ ਹਾਂ, ਠੀਕ ਆ।
ਤੇ ਉਹ ਇਸ ਕਰਕੇ ਜਿਹੜੇ ਬੰਦੇ ਨੇ ਸੇਵਾ ਕਰਨੀ ਉਹਨੇ ਕਰ ਹੀ ਲੈਣੀ ਆ। ਹੁਣ ਇਹ ਸਾਡੇ ਗੁਰੂ ਮਹਾਰਾਜ ਦੀ ਪਰੰਪਰਾ ਤੁਰੀ ਆਉਣ ਡਈ ਆ, ਅਤੇ ਜੇ ਆਪਾਂ ਇਹ ਤੋਂ ਹੀ ਪਿੱਛੇ ਹਟੀਏ ਤਾਂ ਫਿਰ ਸਾਡੇ ਵਾਸਤੇ ਮਾੜੀ ਗੱਲ ਹੈ। ਅਤੇ ਇੱਕ ਪਿੰਡ ਵਾਸਤੇ ਸੁਨੇਹਾ ਜਾਣਾ ਬਹੁਤ ਇੱਕ ਮੈਂ ਸਮਝਦਾ ਕਿ ਪਿੰਡ ਨੂੰ ਇੱਕ ਪੋਜ਼ੀਟਿਵ ਮੈਸੇਜ ਜਾਣਾ ਚਾਹੀਦਾ, ਖਾਸ ਕਰਕੇ ਆਉਣ ਵਾਲੀ ਪੀੜ੍ਹੀ ਨੂੰ, ਤਾਂ ਕਿ ਜੋ ਨਸ਼ਿਆਂ ਵੱਲ ਜਿਹੜੇ ਅਟਰੈਕਟ ਹੁੰਦੇ ਆ ਉਹ ਖੇਡਾਂ ਵੱਲ ਅਟਰੈਕਟ ਹੋਣ, ਤਾਂ ਕਿ ਜਿਹੜਾ ਇੱਕ ਧੱਬਾ ਲੱਗਾ ਪੰਜਾਬ ਨੂੰ ਕਿ ਪੰਜਾਬ ਸਾਰੇ ਨਸ਼ੇੜੀ ਆ ਜਾਂ ਸੱਤਰ ਪਰਸੈਂਟ ਨਸ਼ੇੜੀ ਹੋ ਗਿਆ, ਇਹ ਚੀਜ਼ ਨੂੰ ਖਤਮ ਕੀਤਾ ਜਾ ਸਕੇ।
ਲੇਕਿਨ ਇਸ ਵਾਰ ਨੌਜਵਾਨਾਂ ਨੇ ਸਾਬਤ ਕਰਤਾ, ਚੜ੍ਹਦੀ ਪ- ਅ, ਚੜ੍ਹ- ਅ, ਉੜਦਾ ਪੰਜਾਬ ਦੀ ਜਗ੍ਹਾ ਤੇ ਚੜ੍ਹਦਾ ਪੰਜਾਬ ਦਿਖਾਤਾ ਕਿ ਵਾਕਈ ਪੰਜਾਬ ਦੀ ਨੌਜਵਾਨ ਪੀੜ੍ਹੀ ਨੇ ਚੜ੍ਹ ਕੇ ਦਿਖਾਤਾ ਕਿ ਜੇ ਸਾਡੇ ਤੇ ਆਫਤ ਆਊਗੀ ਤਾਂ ਅਸੀਂ ਨਾਲ ਖੜੇ ਹੋਵਾਂਗੇ।
ਵੇਖੋ ਜੀ, ਹੁਣ ਜਦੋਂ ਮੰਨ ਲਓ ਕਿ ਸਿੰਗਰ ਸਾਡੇ ਆਪਣਾ ਮਨਕੀਰਤ ਔਲਖ ਜੀ ਹੋ ਗਏ ਹੈ ਨਾ, ਦਿਲਜੀਤ ਦੋਸਾਂਝ ਹੋ ਗਏ, ਜਿੰਨੇ ਵੀ ਸਾਡੇ ਰਾਜ ਕੁੰਦਰਾ, ਉਹਨਾਂ ਦੇ ਨਾਲ ਵੀ ਆਪਾਂ ਨੂੰ ਮੌਕਾ ਮਿਲਿਆ ਸੀਗਾ ਉੱਧਰ ਆਪਣਾ ਪਛੀਏ ਪਿੰਡ ਸੀਗਾ ਕੋਈ ਉੱਧਰ ਜੱਟਾਂ ਜੱਟਾ ਪਛੀਆ, ਅਤੇ ਉੱਧਰ ਜਾਣ ਦਾ ਵੀ ਮੌਕਾ ਮਿਲਿਆ ਅਤੇ ਉਸ ਸੇਵਾ ਕਰਕੇ ਇੱਕ ਬਹੁਤ ਮਨ ਨੂੰ ਸਕੂਨ ਮਿਲਦਾ ਵਾ, ਅਤੇ ਜਿਹੜੀ ਉਹ ਅਸੀਸ ਉਹ ਖਰੀਦੀ ਨਹੀਂ ਜਾ ਸਕਦੀ, ਉਹ ਇੱਦਾਂ ਹੀ ਪਿਆਰ ਦੇ ਨਾਲ ਹੀ ਉਹਨੂੰ ਪਾਇਆ ਜਾ ਸਕਦਾ ਅਤੇ ਉਹ ਹਰ ਕਿਸੇ ਨੂੰ ਨਹੀਂ ਮਿਲ ਸਕਦੀ।
ਹੂੰ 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 ਤੁਹਾਡਾ ਪਿੰਡ ਹਮੇਸ਼ਾ ਹੀ ਅ- ਅਵਲ ਨੰਬਰ ਤੇ ਰਿਹਾ ਸਫਾਈ ਦੇ ਮਾਮਲੇ ਦੇ ਵਿੱਚ, ਚਾਹੇ ਉਹ ਟੈਕਨ ਟੈਕਨੋਲੋਜੀ ਦੇ ਮਾਮਲੇ ਦੇ ਵਿੱਚ। ਪਿਛਲੀ ਵਾਰ ਵੀ ਤੁਸੀਂ ਕਾਫੀ ਬ- ਬੂਟੇ ਵੀ ਜਿਹੜੇ ਲਵਾਏ ਸੀਗੇ। ਕੀ ਕੀ- ਕੀ ਹੈ ਇਸ ਟਾਈਮ ਸਟੇਟਸ ਕੀ ਆ ਪੰ- ਅ, ਤੁਹਾਡੇ ਪਿੰਡ ਦਾ ਇਸ ਵੇਲੇ?
ਪਿੰਡ ਇਸ ਵਕਤ ਹੁਣ ਵੇਖੋ ਆਪਾਂ ਤਾਂ ਇੱਕੋ ਹੀ ਜਦੋਂ ਦੀ ਪੰਚਾਇਤ ਬਣੀ ਆ ਅਤੇ ਮੈਂ ਇੱਕੋ ਗੱਲ ਕਹੀ ਸੀਗੀ ਕਿ ਮੈਂ ਕਿਸੇ ਵੀ ਜਿਹੜਾ ਕੋਈ ਨਸ਼ੇ ਨੂੰ ਪ੍ਰਮੋਟ ਕਰਦਾ ਜਾਂ ਕੋਈ ਨਸ਼ੇ ਦਾ ਵੇਚਦਾ ਵਾ ਜਾਂ ਕੋਈ ਵੀ ਕੰਮ ਕਰਦਾ ਕਿ ਮੈਂ ਉਹਨੂੰ ਛਡਾਊਂਗਾ ਨਹੀਂ। ਚਲੋ ਬਥੇਰੇ ਲੋਕਾਂ ਨੇ ਗਾਲਾਂ ਗੁਲਾਂ ਕੱਢੀਆਂ ਕਿ ਸਾਡੇ ਵਾਸਤੇ ਸਰਪੰਚ ਹੈ ਨਹੀਂ, ਮਰ ਗਏ ਜੇ ਉਹ, ਪਰ ਆਪਾਂ ਹੁਣ ਅਗਲੀ ਪੀੜ੍ਹੀ ਵੱਲ ਵੇਖੀਏ ਕਿ ਇਹਨਾਂ ਲੋਕਾਂ ਵੱਲ ਵੇਖੀਏ ਕਿ ਜਿਹੜੇ ਹੁਣ ਆਪਣੇ ਬੱਚਿਆਂ ਨੂੰ ਬਚਾਉਣ ਲਈ ਕਹਿੰਦੇ ਆ ਸਾਨੂੰ ਕਿ ਛੁਡਾ ਕੇ ਦਿਓ, ਅਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਹੋਰ ਤੁਸੀਂ ਤਾਂ ਇੱਕ ਅੱਜ ਦੁਖੀ ਜੇ ਹੋਰ ਕਿੰਨੇ ਪਰਿਵਾਰ ਦੁਖੀ ਹੋ ਸਕਦੇ ਆ ਜੇ ਆਪਾਂ ਇਹੋ ਜਿਹੇ ਬੰਦਿਆਂ ਨੂੰ ਛੁਡਾਵਾਂਗੇ।
ਹੂੰ ਕਿੰਨੇ ਪਰਿਵਾਰ ਨੇ? ਬਿਲਕੁਲ।
ਸੋ ਇਸ ਕਰਕੇ ਇਹਨਾਂ 'ਤੇ ਇੱਕ ਨੱਥ ਪਾਉਣੀ ਬਹੁਤ ਜ਼ਰੂਰੀ ਸੀਗੀ, ਸੋ ਪਾਈ ਵੀ ਆਪਾਂ।
Punjab ਦਾ ਪਹਿਲਾ ਪਿੰਡ ਸੀਗਾ ਤੁਹਾਡਾ ਜਿਹੜਾ ਜਿਹਨੂੰ ਅਵਾਰਡ ਮਿਲਿਆ ਸੀਗਾ, ਕੀ ਕਹਿਣਾ ਚਾਹੋਗੇ? ਮਾਣ ਮਹਿਸੂਸ ਹੁੰਦਾ ਜਦੋਂ ਉਸ ਪਿੰਡ ਦੇ ਵਿੱਚ ਖੇਡਦੇ?
ਹਾਂਜੀ, ਮਾਣ ਤਾਂ ਮਹਿਸੂਸ ਹੁੰਦਾ ਜੀ। ਵੇਖੋ ਜਦੋਂ ਕੋਈ ਵੀ ਐਪਰੀਸ਼ੀਏਟ ਕਰਦਾ ਵਾ, ਲਾਗੇ ਲਾਗੇ ਪਿੰਡਾਂ ਵਾਲੇ ਐਪਰੀਸ਼ੀਏਟ ਕਰਦੇ ਆ ਕਿ ਬਲਸਚੰਦਰ ਵਾਲਿਆਂ ਨੇ ਆਹ ਕੰਮ ਕੀਤਾ, ਉਹ ਕੀਤਾ, ਅਤੇ ਫਿਰ ਮਨ ਨੂੰ ਖੁਸ਼ੀ ਅਤੇ ਇੱਕ ਜਦੋਂ ਬੰਦਾ ਇਹ ਤਾਂ ਵੈਸੇ ਸਿਆਸਤ ਤਾਂ ਬੜੀ ਲਿਆਕਤ ਨਾਲ ਚੱਲਦੀ ਆ, ਸਿਆਸਤ ਅਤੇ ਲਿਆਕਤ ਦੋਵੇਂ ਇਕੱਠੀਆਂ ਹੀ ਚਾਹੀਦੀਆਂ ਵਾ, ਅਤੇ ਪਰ ਇਹ ਹੈ ਕਿ ਪੋਜ਼ੀਟਿਵ ਜਦੋਂ ਮੈਂ ਸੁਨੇਹੇ ਲੱਗਦੇ ਫਿਰ ਬੰਦੇ ਨੂੰ ਮਾਣ ਤਾਂ ਮਹਿਸੂਸ ਹੁੰਦਾ ਕਿ ਯਾਰ ਆਪਾਂ ਕੁਛ ਕਰੀਏ, ਹੋਰ ਵਧੀਆ ਕਰੀਏ ਤਾਂ ਕਿ ਸਾਰੇ ਬੰਦੇ ਆਪਣਾ ਮਾਣ ਸਤਿਕਾਰ ਕਰਨ।
ਹੂੰ ਹੂੰ ਯੁਗਰਾਜ ਵੀਰ ਜੀ, ਲਾਸਟ ਸਵਾਲ ਹੈ ਮੇਰਾ, ਕਿੰਨੇ ਦੀ ਕਬੱਡੀ ਅੱਜ ਪਈ ਔਰ ਫਸਟ ਪ੍ਰਾਈਜ਼, ਸੈਕੰਡ ਪ੍ਰਾਈਜ਼ ਦਾ ਥਰਡ ਪ੍ਰਾਈਜ਼ ਕੀ ਰੱਖਿਆ ਇਸ ਵਾਰ?
ਜਿਹੜਾ ਫਸਟ ਆ ਉਹ ਇਕਿਆਸੀ ਹਜ਼ਾਰ ਰੁਪਈਆ ਵਾ ਅਤੇ ਜਿਹੜਾ ਸੈਕਿੰਡ ਆ ਉਹ ਸੱਤਰ ਹਜ਼ਾਰ ਰੁਪਈਆ ਵਾ। ਸੱਤਰ ਇਕਿਆਸੀ ਦਾ ਟੂਰਨਾਮੈਂਟ ਆ।
ਹੂੰ
ਸ਼ੋਅ ਮੈਚ ਹੀ ਕਰਵਾ ਰਹੇ ਆਪਾਂ ਕਿਉਂਕਿ ਲੋਕਾਂ ਕੋਲ ਵੀ ਜ਼ਿਆਦਾ ਟਾਈਮ ਨਹੀਂ ਹੁੰਦਾ, ਇੱਕ ਗਰਮੀ ਬਹੁਤ ਆ, ਅਤੇ ਛੋਟੇ ਬੱਚਿਆਂ ਦੀ ਆਪਾਂ ਅੰਡਰ ਨਾਈਨਟੀਨ ਵਾਲਿਆਂ ਦੀ ਵੀ ਕਰਵਾ ਰਹੇ ਹਾਂ ਤਾਂ ਕਿ ਛੋਟੇ ਬੱਚੇ ਵੀ ਇਹਦੇ ਵੱਲ ਕਬੱਡੀ ਵੱਲ ਨੂੰ, ਖੇਡਾਂ ਵੱਲ ਨੂੰ ਹੋ ਸਕਣ ਅਤੇ ਇੱਕ ਵਧੀਆ ਆਉਣ ਵਾਲਾ ਸਾਡਾ ਭਵਿੱਖ ਇੱਕ ਵਧੀਆ ਦਿਸ਼ਾ ਵੱਲ ਨੂੰ ਜਾਵੇ।
ਹੂੰ ਬਿਲਕੁਲ ਬਿਲਕੁਲ। ਇਹ ਸਨ ਅ, ਬਲਸੰਦ ਪਿੰਡ ਦੇ ਸ- ਸਰਪੰਚ ਅ, ਲਗਾਤਾਰ ਹੀ ਇਸ ਪਿੰਡ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕਬੱਡੀ ਟੂਰਨਾਮੈਂਟ ਹੁੰਦੇ ਨੇ, ਲੇਕਿਨ ਕਿਤੇ ਨਾ ਕਿਤੇ ਜਿੱਥੇ ਇੱਕ ਪਾਸੇ ਪੰਜਾਬ ਨੂੰ ਉੱਠਦਾ ਪੰਜਾਬ ਦਿਖਾਇਆ ਜਾਂਦਾ ਸੀ, ਲੇਕਿਨ ਹੁਣ ਚੜ੍ਹਦਾ ਪੰਜਾਬ ਜਿਹੜਾ ਹੈ ਜ਼ਰੂਰ ਲੋਕਾਂ ਨੇ ਵੇਖਿਆ, ਕਿਉਂਕਿ ਅਕਸਰ ਹੀ ਜਦੋਂ ਪੰਜਾਬ ਦੀ ਗੱਲ ਆਉਂਦੀ ਸੀ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਨਾਲ ਜੋੜ ਕੇ ਹਮੇਸ਼ਾ ਪੇਸ਼ ਕੀਤਾ ਜਾਂਦਾ ਸੀ। ਲੇਕਿਨ ਜਿੱਦਾਂ ਹੀ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਤਾਂ ਸਾਰੇ ਨੌਜਵਾਨਾਂ ਨੇ ਮਿਲ ਕੇ ਇਸ ਜਗ੍ਹਾ ਦੇ ਉੱਤੇ ਨੌਜਵਾਨਾਂ ਨੂੰ ਜਿਹੜਾ ਹੈ ਉਹ ਜਾਂ ਉਸ ਲੋ- ਉਸ ਆਫਤਾਂ ਚੋਂ ਨਿਕਲਣ ਵਾਸਤੇ ਜ਼ਰੂਰ ਸਾਰੇ ਇੱਕ ਇਕਜੁੱਟ ਹੁੰਦੇ ਹੋਏ ਨਜ਼ਰ ਆਏ। ਲੇਕਿਨ ਇਹ ਪਿੰਡ ਦੀ ਖਾਸੀਅਤ ਇਹ ਹੈ ਕਿ ਬਹੁਤ ਨੌਜਵਾਨ ਇਸ ਪਿੰਡ ਵਿੱਚ ਨੇ ਔਰ ਬਹੁਤ ਸਾਰੇ ਨੌਜਵਾਨਾਂ ਵੱਲੋਂ ਖੁਦ ਇਸ ਪਿੰਡ ਦੀ ਸਾਰ ਜਿਹੜੀ ਹੈ ਲਿੱਤੀ ਜਾਂਦੀ ਹੈ। ਹਾਲਾਂਕਿ ਜਦੋਂ ਜਗਰੂਪ ਹੋਣੇ ਸਰਪੰਚ ਵੀ ਨਹੀਂ ਸੀ, ਉਸ ਵੇਲੇ ਵੀ ਉਹਨਾਂ ਵੱਲੋਂ ਬਹੁਤ ਵਧੀਆ ਕੰਮ ਜਿਹੜੇ ਸੀ ਕੀਤੇ ਜਾਂਦੇ ਸਨ, ਲੇਕਿਨ ਹੁਣ ਉਹਨਾਂ ਦਾ ਕਹਿਣਾ ਕਿ ਨਸ਼ੇ ਤੋਂ ਦੂਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਕਬੱਡੀ ਦੇ ਨਾਲ ਅਤੇ ਖੇਡਾਂ ਨਾਲ ਨੌ- ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ, ਤਾਂ ਜੋ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਵੱਧ ਚੜ੍ਹ ਕੇ ਖੇਡਾਂ ਦੇ ਨਾਲ ਜੁੜ ਸਕੇ ਅਤੇ ਨਸ਼ੇ ਤੋਂ ਦੂਰ ਹੋ ਸਕੇ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar, Ajnala.